ਇਹ ਸਰ ਪੰਜਾਬ ਸਰਕਾਰ ਵੱਲੋਂ ਹਸਪੀਟਲ ਦੇ ਵਿੱਚ ਕ੍ਰਿਟੀਕਲ ਕੇਅਰ ਯੂਨਿਟ ਬਣਨ ਜਾ ਰਿਹਾ, ਜਿਹੜਾ ਕੋਈ ਤਕਰੀਬਨ ਤੇਰਾਂ ਕਰੋੜ ਰੁਪਏ ਦਾ ਵਾ।
ਕੀ ਇੱਥੇ ਪਤਾ ਲੱਗਾ ਤੇ ਪੁਰਾਣੇ ਜੇਈ ਨੂੰ ਕਿਉਂ ਸ਼ਿਫਟ ਕੀਤਾ ਗਿਆ?
ਸਰ, ਸ਼ਿਫਟ ਬਾਰੇ ਮੈਨੂੰ ਨਹੀਂ ਪਤਾ ਕਿਉਂ ਉਹਨੂੰ ਸ਼ਿਫਟ ਕੀਤਾ ਗਿਆ। ਮੇਰੀ ਡਿਊਟੀ ਲਗਾਈ ਗਈ ਆ ਤੇ ਮੈਂ ਆਣ ਕੇ ਦੇਖਿਆ, ਐਕਸੀਅਨ ਸਾਹਿਬ ਨੇ ਦੇਖਿਆ ਕੋਈ ਇੱਟ ਮਾੜੀ ਲੱਗ ਰਹੀ ਸੀ, ਉਹ ਰਿਮੂਵ ਕਰਾਤੀ ਹੈ ਸਾਰੀ ਤੇ ਹੁਣ ਵਧੀਆ ਕੰਮ ਹੋ ਰਿਹਾ।
ਕਿੰਨੀ ਇੱਟ ਲੱਗ ਚੁੱਕੀ ਸੀ?
ਤਿੰਨ ਚਾਰ ਸੌ ਇੱਟ ਹੈਗੀ, ਪੰਜ ਸੌ ਹੋਏਗੀ ਵੱਧ ਤੋਂ ਵੱਧ, ਮੈਂ ਗਿਣਤੀ ਨਹੀਂ ਕੀਤੀ। ਜਿਹੜੀ ਨੀਹਾਂ ਦੇ ਵਿੱਚ ਲੱਗੀ ਸੀ, ਮੈਂ ਸਾਰੀ ਰਿਮੂਵ ਕਰਾ ਦਿੱਤੀ।
ਕਿੰਨੇ ਪਰਸੈਂਟ ਕੰਮ ਹੋ ਚੁੱਕਾ?
ਕੰਮ ਤੇ ਜੇ ਸਰ ਸਟਾਰਟ ਆ, ਦਸ ਪਰਸੈਂਟ ਕੰਮ ਹੋਇਆ।
ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਆਈ ਸੀਗੀ ਕਿ ਕੋਈ ਪੀਲੀ ਇੱਟ ਲੱਗ ਰਹੀ ਹੈ ਜਾਂ ਇਸ
ਕੋਈ ਮੈਨੂੰ ਇਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈਗੀ। ਮੇਰੀ ਡਿਊਟੀ ਲਗਾਈ ਗਈ ਸੀ, ਮੈਂ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਅਹ, ਪੁਰਾਣੀ ਇੱਟ ਲੱਗੀ ਹੈ, ਕੋਈ ਮਾੜੀ ਇੱਟ ਲੱਗੀ, ਮੈਂ ਕਢਵਾਤੀ ਸਾਰੀ।
ਕਿਹਨੇ ਲਾਈ ਸੀ ਤੇ ਕਿਹਦੀ ਨਿਗਰਾਨੀ ਲੱਗਦੀ ਹੈ ਇੱਟ ਇੱਟ ਲਾਉਂਦੇ?
ਸਰ, ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਕੋਈ ਹੈਗੀ ਵੀ ਪਹਿਲੋਂ ਕੌਣ ਕੰਮ ਕਰ ਰਿਹਾ ਸੀ, ਕਿਹਨੇ ਲਗਾਈ ਆ। ਮੈਨੂੰ ਤੇ ਮੇਰੀ ਡਿਊਟੀ ਲਗਾਈ ਗਈ, ਮੈਂ ਆਣ ਕੇ ਮੈਂ ਦੇਖਿਆ, ਮੈਨੂੰ ਦੱਸਿਆ ਗਿਆ ਵੀ ਆਹ ਗੱਲ ਹੋਈ ਹੈ, ਮੈਂ ਉਹਨੂੰ ਕਰਤੀ।
ਤੇ ਫਿਰ ਗਲਤੀ ਠੇਕੇਦਾਰ ਦੀ ਸੀ ਸਰ?
ਇਹ ਲਾਈ ਕਿ ਠੇਕੇਦਾਰ ਲਾਈ ਬਿਨਾਂ?
ਇਹ ਹੁਣ ਵੇਖਣਗੇ ਜੀ ਸਾਡੇ ਉੱਪਰ ਜਿਹੜੇ ਹੈਗੇ ਆ ਸਾਰੇ, ਕਿ- ਕਿੰਨੀ ਅਣਗਹਿਲੀ ਹੋਈ ਆ।
ਉਹਦੀ ਜਾਂਚ ਚੱਲ ਰਹੀ ਉਹਦੀ ਜਾਂਚ ਚੱਲ ਰਹੀ ਹੈ?
ਜਹਾਂ ਜਾਂਚ ਚੱਲ ਰਹੀ ਹੈ ਕਿ ਕਿਹਨੇ ਲਗਾਈ ਹੋਈ ਹੈ। ਉਹ ਆਪਾਂ ਰਿਮੂਵ ਕਰਾ ਦਿੱਤੀ ਹੈ ਜੀ, ਸਾਰੀਆਂ ਫੋਟੋ ਵਗੈਰਾ ਖਿੱਚ ਲਈਆਂ ਉਹਦੀਆਂ।
ਹੁਣ ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ ਇੱਥੇ ਕੀ?
ਸਰ, ਮੇਰੀ ਨਿਗਰਾਨੀ ਦੇ ਵਿੱਚ ਫਸਟ ਕਲਾਸ ਇੱਟ ਆਈ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ, ਚੱਕੇ ਲੱਗੇ ਹੋਏ ਆ। ਫਸਟ ਕਲਾਸ ਇੱਟ ਆ, ਫਸਟ ਕਲਾਸ ਰੇਤ ਆ, ਸੀਮਟ ਏ ਸੀ ਸੀ ਬ੍ਰਾਂਡ ਦਾ ਲਗਾਇਆ ਜਾ ਰਿਹਾ। ਸਰੀਆ ਵਧੀਆ ਕੁਆਲਿਟੀ ਦਾ ਵਾ, ਜਿੰਦਲ ਦਾ ਸਰੀਆ ਹੈਗਾ। ਕੰਕਰੀਟ ਜਿਹੜੀ ਉਹ ਆਰ ਐਮ ਸੀ ਤੋਂ ਮਿਕਸ ਹੋ ਕੇ ਆ ਰਹੀ ਆ। ਜਿੱਥੇ ਕਿਤੇ ਥੋੜ੍ਹੀ ਬਹੁਤੀ ਲੋੜ ਪੈਂਦੀ ਹੈ, ਸਾਡਾ ਮਿਕਸਚਰ ਹੈਗਾ, ਉਹਦੇ ਨਾਲ ਮਿਕਸ ਕਰਕੇ ਪਾਈ ਜਾ ਰਹੀ ਹੈ। ਠੀਕ ਨਹੀਂ ਤੇ ਵਧੀਆ ਕੁਆਲਿਟੀ ਦਾ ਕੰਮ ਹੋ ਰਿਹਾ ਐਜ਼ ਪਰ ਗਾਈਡਲਾਈਨ। ਮੈਂ ਉਹਨੂੰ ਕਿਹਾ ਕਿ ਜੋ ਐਜ਼ ਪਰ ਸਾਡੀਆਂ ਗਾਈਡਲਾਈਨ ਹੈਗੀਆਂ, ਉਹਦੇ ਮੁਤਾਬਕ ਕੰਮ ਕਰਨਾ ਪੈਣਾ, ਉਹ ਤੋਂ ਲਾਂਭੇ ਨਹੀਂ ਜਾਇਆ ਜਾਂਦਾ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਠੇਕੇਦਾਰ ਨੇ ਜਿਹੜਾ ਵਾ ਇੱਥੇ ਕੰਮ ਪਹਿਲਾਂ ਬਿਨਾਂ ਦੱਸੇ, ਬਿਨਾਂ ਮਨਜ਼ੂਰੀ ਇੱਟ ਲਾ ਦਿੱਤੀ ਗਈ ਆ, ਲੱਗਦਾ ਉੱਤੇ ਵੀ ਕਾਰਵਾਈ ਜਿਹੜੀ ਜ਼ਰੂਰ ਜਾਂਚ ਹੋਣੀ ਚਾਹੀਦੀ ਹੈ।
ਹਾਂਜੀ, ਉਹ ਸ- ਜੋ ਸਾਡੀ ਵਿਭਾਗ ਦੀ ਕਾਰਵਾਈ, ਉਹ ਸਾਡੇ ਅਫਸਰ ਉਹ ਦੇਖਣਗੇ, ਕਰਨਗੇ ਜੋ ਹੈਗਾ।